ਦੇ ਉਹਨੂੰ ਤੇ ਆਵੋ ਜਿਹੜਾ ਕਦੇ ਜੰਮਿਆ ਹੀ ਨਹੀਂ ਨਾ ਕਦੇ ਮਰਿਆ ਇਸ ਕਰਕੇ ਉਹ ਮੇਰਾ ਗੁਰੂ ਨਾਨਕ ਪਾਤਸ਼ਾਹ ਆ ਹੋਰ ਨਹੀਂ ਕੋਈ ਕਿਉਂਕਿ ਉਹਦਾ ਜਨਮ ਵੀ ਨਹੀਂ ਹੋਇਆ ਮੇਰੇ ਬਸ ਨੇ ਰੰਗ ਦਿੱਤੇ ਮੇਰੇ ਮਨ ਪਰਿਗਰਨ ਇਹ ਜਦੋਂ ਮੈਂ ਨਾਨਕ ਦਾ ਨਾਮ ਲੈਣਾ ਫੇ ਮੇਰੇ ਅੱਖਾਂ 'ਚ ਪਾਣੀ ਆ ਜਾਂਦਾ ਤੇ ਤੁਸੀਂ ਇੱਕ ਪ੍ਰਮਾਤਮਾ ਦੇ ਆਪਣੇ ਆਪ ਨੂੰ ਕਿੰਨੇ ਨੇੜੇ ਸਮਝਦੇ ਮੈਂ ਪਹਿਲਾਂ ਤੋਂ ਉਹਨੂੰ ਜਾਣੀ ਨਹੀਂ ਸਕਦਾ ਕੋਈ ਨੇੜੇ ਹੁਣ ਲਈ ਬੜਾ ਕੁਝ ਕਰਨਾ ਪੈਂਦਾ ਪਤੀ ਨੂੰ ਤੇ istri ਖੁਸ਼ ਕਰਨ ਲਈ ਬੜੇ ਯਤਨ ਕਰਦੀ ਆ ਮਗਰ ਜੇ ਹੋ ਜਾਵੇ ਇਸ ਕਰਕੇ ਵਾਹਿਗੁਰੂ ਨੂੰ ਖੁਸ਼ ਕਰਨ ਲਈ ਕਈ ਜਨਮ ਲੱਗ ਜਾਂਦੇ ਆ ਰਵਦਾਸ ਜੀ ਕਹਿੰਦੇ ਆ ਕਈ ਜਨਮ ਪੈਕੀਤਕ ਪਤੰਗਾ ਕਈ ਜਨਮ ਬਗਮੀ ਗਜਮੀਨ ਕਰੂੰਗਾ ਕਈ ਜਨਮ ਪੰਖੀ ਸਰਪ ਹੋਏ ਐ ਮੇਰੇ ਵਾਹਿਗੁਰੂ ਐ ਮੇਰੇ ਕਰਤਾਰ ਹੁਣ ਮੇਰਾ ਜਨਮ ਸਫਲ ਹੋਇਆ ਤੇਰੇ ਦਰਸ਼ਨ ਹੋਏ ਆ ਹੁਣ ਮੈਂ ਇਨੇ ਦੁੱਖ ਸਹਿ ਕੇ ਕਿੰਨੇ ਦੁੱਖ ਪਾਣੀ ਸਹੰਦਾ ਟੱਕਰਾਂ ਲੱਗਦੀਆਂ ਪਹਾੜਾਂ 'ਚ ਵੱਜਦਾ ਆ ਕਿੰਨੇ ਬੂਟੀਆਂ ਚੀ ਘੁੰਮ ਕੇ ਗੰਦੇ ਮੰਦੇ ਥਾਂ ਤੇ ਆ ਕੇ ਸਮੁੰਦਰ ਦੇ ਅੰਗੀਕਾਰ ਹੁੰਦਾ ਆ انسان ਵੀ ਇਦਾਂ ਹੀ ਆ ਵਾਹਿਗੁਰੂ ਕੋਲ ਜਾਣੇ ਲਈ ਬੜੇ ਯਤਨ ਕਰਨੇ ਪੈਂਦੇ ਆ ਨੇੜੇ ਉਹਦੇ ਹੋਣਾ ਤਾਂ ਕਾਹਨੂੰ ਇਦਾਂ ਕਹਿੰਨੇ ਆ ਤੁਸੀਂ ਉਹਦੇ ਨੇੜੇ ਹੋਣਾ ਕੋਈ ਐਵੇਂ ਗੁਰੂ ਰਾਮਦਾਸ ਦੇ ਨੇੜੇ ਹਰ ਬੰਦਾ ਨਹੀਂ ਹੋ ਸਕਦਾ ਵਾਹ ਗੁਰੂ ਗੁਰੂ ਵਾਹ